ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਰੀਪਰ ਆਪਣਾ ਲਾਡਪੁਰ ਪਿੰਡ, ਤੇ ਰਿਸ਼ਤੇਦਾਰੀ 'ਚੋਂ ਆਪਾਂ ਮੰਗਾ ਲਿਆ ਸੀ। ਉੱਥੇ ਪੈ ਗਿਆ ਕੱਲ ਮੀਂਹ, ਤੇ ਉਹਦੇ ਕਰਕੇ ਫਿਰ ਇੱਧਰ ਕੰਮ ਇਕੱਠਾ ਹੋਈ ਜਾਣਾ ਤੀ ਨਹੀਂ, ਤੇ ਇੱਕ ਦਿਨ ਦਾ ਕੰਮ ਆ ਉੱਥੇ, ਵਿੱਚ ਨੂੰ ਜਾ ਕੇ ਕੱਢ ਆਵਾਂਗੇ। ਤੇ ਉਹੀ ਹੈਗੀਆਂ ਨੇ ਪੰਦਰਾਂ ਕੁ ਟਰਾਲੀਆਂ ਦਾ ਗੇੜ। ਤੇ ਬਾਕੀ ਚੱਲਦਾ ਰੀਪਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਦਿਖਾਉਣੇ ਆ ਕੰਮਕਾਰ। ਇੱਕ ਦਿਨ ਦਾ ਰਹਿੰਦਾ ਏ, ਹੋਣਗੀਆਂ ਉਹੀ ਚੌਦਾਂ ਪੰਦਰਾਂ ਕੁ ਟਰਾਲੀਆਂ।
ਹਾਂ, ਇਸ ਤੋਂ ਵੱਧ ਨਹੀਂ ਹੁੰਦਾ ਯਾਰ, ਪੰਦਰਾਂ ਤੋਂ ਵੀ ਵੱਧ। ਇੱਕ ਦਿਨ ਬਣਾਇਆ ਸੋਲਾਂ ਟਰਾਲੀ, ਇੱਕ ਦਿਨ ਚੌਦਾਂ ਟਰਾਲੀ, ਉਹਦੇ ਦਿਨ ਟੁੱਟ ਗਿਆ ਕੁਛ।
ਮੀਂਹ ਕਿੰਨਾ ਕੁ ਪੈ ਗਿਆ ਉੱਥੇ?
ਮੀਂਹ ਤਾਂ ਕੱਲ ਦੀ ਤਿਆਰੀ ਖੜਨ ਵਾਲਾ, ਅੱਜ ਚੱਲ ਪੈਂਦਾ ਉੱਥੇ ਵੀ।
ਅੱਜ ਚੱਲ ਜਾਂਦਾ, ਵਿੱਚ ਨੂੰ ਜਾ ਕੇ ਕੱਢ ਆਵਾਂਗੇ ਇੱਕ ਦਿਨ।
ਹਾਂ,
ਔਰ ਇਹ ਕਿੰਨਾ ਕੰਮ ਕਹਿੰਦਾ ਮੁੰਡਾ?
ਇਹ ਤਾਂ ਹੁਣ ਇੱਥੇ ਆਹ ਖੇਤ ਤਾਂ ਮੁੱਕਣ ਵਾਲਾ ਹੈਗਾ, ਹੁਣ ਪਿੰਡ ਲਾਉਣਾ ਉਹ
ਉਹ ਪਰਲਾ ਖੇਤ ਵੀ ਇਹਦਾ ਹੀ ਆ।
ਨਾ
ਅੱਛਾ,
ਆ ਪਾਈਏ।
ਬਾਕੀ ਚਾਹ ਪਾ ਲਾ। ਬਾਕੀ ਸਫਾਈ ਦੇਖੋ ਰੀਪਰ ਦੀ, ਜਿਵੇਂ ਦਾਤੀ ਨਾਲ ਵੱਢਿਆ ਹੁੰਦਾ ਇਦਾਂ ਕਰਿਆ ਪਿਆ ਖੇਤ।
ਇੱਕ ਚਾਹ ਲੈ ਕੇ ਆਇਆ, ਗਲਾਸ ਵੀ ਨਹੀਂ ਮਿਲੇਗਾ ਯਾਰ।
ਤੇ ਹੁਣ ਬਹਿ ਗਿਆ ਹੈਲਪਰ, ਡਰਾਈਵਰ ਸਾਹਿਬ ਚਾਹ ਪੀ ਰਹੇ ਨੇ, ਚਾਹ ਆ ਗਈ ਦੀ ਇਹਨਾਂ ਦੀ।
ਗਲਾਸ। ਹੈਂ?
ਵਧੀਆ ਚੱਲਦਾ ਟਰੈਕਟਰ, ਇਹਨੇ ਲਾਏ ਨੇ ਦੋ ਤਿੰਨ ਸੀਜ਼ਨ ਪਹਿਲਾਂ ਵੀ, ਤੇ ਪਹਿਲੀ ਵਾਰ ਆਇਆ ਆਪਣੇ ਕੋਲ ਬੰਦਾ, ਪਿਛਲੇ ਸਾਲ ਹੋਰ ਤੀ।
ਹਾਂ।
ਚੱਲ ਰਿਹਾ ਰੀਪਰ ਤੇ ਲਾਣ ਵੀ ਸੁੱਕ ਚੱਲੇ ਹੁਣ। ਬਾਕੀ ਸਾਡੇ ਏਰੀਏ 'ਚ ਥੋੜ੍ਹੀ ਜਿਹੀ ਮੱਕੀ ਜ਼ਿਆਦਾ ਏ, ਇਸ ਕਰਕੇ ਕਣਕ ਦਾ ਏਰੀਆ ਘੱਟ ਆ। ਆਹ ਦੇਖੋ ਮੱਕੀ ਉਹ ਮੱਕੀ ਖੜੀ ਆ, ਤੇ ਮੱਕੀ ਦੇ ਲਵੇ ਰਾਤ ਨੂੰ ਰੀਪਰ ਚੱਲਦਾ ਨਹੀਂ ਹੈਗਾ, ਲਾਣ ਸੱਲੀ ਜਿਹੀ ਫੜ ਜਾਂਦਾ ਏ। ਜਿੰਨਾ ਕੰਮ ਦੁਪਹਿਰੇ ਦੁਪਹਿਰੇ ਜੇ ਖਿੱਚਿਆ ਜਾਵੇ ਖਿੱਚਿਆ ਜਾਵੇ ਤੇ ਸਵੇਰੇ ਵੀ ਟਰੈਕਟਰ ਥੋੜ੍ਹਾ ਜਿਹਾ ਦਸ ਕੁ ਵਜੇ ਤੋਂ ਬਾਅਦ ਵਧੀਆ ਚੱਲਦਾ ਏ, ਤੇ ਚੱਲਦਾ ਏ ਟਮਾਟਰੀ। ਬਾਕੀ ਇੱਧਰਲੇ ਪਾਸੇ ਹੀ ਮੱਕੀ ਹੋਆ ਦੇਖੋ। ਆਪਾਂ ਵੀ ਬਣਾਉਂਦੇ ਆ, ਬਹਿੰਦੇ ਆ ਟਰੈਕਟਰ ਤੇ, ਇੱਕ ਦੋ ਟਰਾਲੀਆਂ ਭਰਦੇ ਆ, ਲੈਂਦੇ ਆ ਸਵਾਦ ਜਿਹਾ। ਬਾਕੀ ਮੌਸਮ ਵਿੱਚ ਨੂੰ ਬੱਦਲਵਾਈ ਹੋ ਜਾਂਦੀ ਆ, ਵਿੱਚ ਨੂੰ ਧੁੱਪਾਂ ਨਿਕਲ ਆਉਂਦੀ ਆ, ਕਦੇ ਬੱਦਲ ਜਿਹਾ ਹੋ ਜਾਂਦਾ। ਇੱਧਰ ਨਿਬੜ ਗਿਆ ਸਾਰੀ, ਹੁਣ ਦੂਏ ਪਾਸੇ ਚੱਲਦੇ ਆ। ਪਿੰਡ ਕੋਲ ਆ ਬਾਈ ਦੀ, ਥੋੜ੍ਹੇ ਜਿਹੇ ਅੱਠ ਦਸ ਟਰਾਲੀਆਂ ਹੋਰ ਨੇ, ਉੱਥੇ ਬਣਾਉਣੀ ਆ। ਲੈ ਚੱਲੇ ਰੀਪਰ, ਜਾਂਦੇ ਆ ਚਲੋ ਆਪਾਂ ਵੀ ਮੋਟਰਸਾਈਕਲ ਤੇ। ਰੀਪਰ ਲਾਡਪੁਰ ਪਿੰਡ, ਕੱਲ੍ਹ ਉੱਧਰ ਨਿਬੜ ਗਿਆ ਸੀ ਖੇਤ ਦਾ, ਅੱਜ ਇੱਧਰ ਪਿੰਡ ਦੇ ਕੋਲੇ ਚੱਲਦਾ ਏ। ਤੇ ਉਰੇ ਦੋ ਤਿੰਨ ਜਾਣਿਆਂ ਦਾ ਕੰਮ ਆ, ਲਹਿਦਾ ਲਹਿਦਾ ਖੇਤ ਨੇ। ਤੇ ਆਹ ਬਾਈ ਦੀ ਤਾਂ ਬਣ ਗਈ ਤੂੜੀ ਕੱਲ੍ਹ ਵਾਲੇ ਦੀ, ਅੱਜ ਇਹਨਾਂ ਦੀ ਬਣਾਉਣੀ ਆ ਬਾਬੇ ਉਹਨਾਂ ਦੀ। ਤੇ ਟਰਾਲੀ ਪਾ ਰਹੇ ਨੇ ਬੰਦੇ। ਤੇ ਆਹ ਖੇਤ ਆ ਇੱਕ ਇੱਧਰਲੇ ਪਾਸੇ, ਤੇ ਮੈਨੂੰ ਲੱਗਦਾ ਇੱਕ ਆਹ ਖੇਤ ਆ, ਤੇ ਤਿੰਨ ਖੇਤ ਉਹ ਪਰਲੇ ਪਾਸੇ ਨੇ, ਗੱਡੀ ਦੇ ਉੱਪਰਲੇ ਪਾਸੇ ਪਿਆ ਲਾਣ।
ਤੇ ਪੈ ਗਈ ਟਰਾਲੀ, ਚਲਾ ਤਾ ਜੀ ਰੀਪਰ। ਛੇਵੀਂ ਸੱਤਵੀਂ ਟਰਾਲੀ ਹੋਊਗੀ ਸਵੇਰ ਦੀ ਭਰ ਰਹੇ ਨੇ, ਸਾਢੇ ਕੁ ਬਾਰਾਂ ਵਜੇ ਦਾ ਹੋ ਚੱਲਿਆ ਟਾਈਮ। ਉਹੀ ਚੌਦਾਂ ਪੰਦਰਾਂ ਸੋਲਾਂ ਟਰਾਲੀਆਂ ਬਣੀ ਜਾਂਦੀਆਂ ਨੇ ਦਿਹਾੜੀ 'ਚ। ਤੇ ਲਾਣ ਵੀ ਵਧੀਆ ਏ। ਇਹ ਸਵੇਰ ਦੀ ਵੱਢੀ ਹੋਈ ਆ ਕਣਕ ਤੇ ਤੂੜੀ ਬਣੀ ਜਾਂਦੀ ਆ, ਢਾਈ ਤਿੰਨ ਟਰਾਲੀਆਂ ਦਾ ਗੇੜ ਬਣੀ ਜਾਂਦਾ ਏ। ਤੇ ਗਰਦ ਬਹੁਤ ਜ਼ਿਆਦਾ ਏ ਤੂੜੀ 'ਚ। ਤੇ ਬਾਕੀ ਰੇਟ ਐਤਕੀ ਤੂੜੀ ਦਾ ਥੋੜ੍ਹਾ ਜਿਹਾ ਘੱਟੇ ਆ, ਇੰਨਾ ਜ਼ਿਆਦਾ ਹੈ ਨਹੀਂ। ਦੇਖੋ ਕਿੱਦਾਂ ਪੈਂਦੀ ਆ ਧੂੜ ਉੱਤੇ, ਦੇਖੋ ਟਮਾਟਰੀ ਦੀ ਫੁੱਲ ਖਚਾਈ ਆ ਤੂੜੀ ਵਾਲੀ ਮਸ਼ੀਨ ਤੇ। ਸਾਰਿਆਂ ਤੋਂ ਵੱਧ ਸਵਰਾਜ ਟਰੈਕਟਰ ਹੀ ਚੱਲਦਾ ਤੂੜੀ ਵਾਲੀ ਮਸ਼ੀਨ ਨੂੰ। ਧੱਕਾ ਟਰੈਕਟਰ ਨੇ ਦੂਏ ਲੋਚ ਚੱਲੀ ਜਾਂਦਾ ਏ, ਜਿੱਥੇ ਕਿਤੇ ਜ਼ਿਆਦਾ ਲਾਣ ਆਉਂਦਾ ਉੱਥੇ ਕਲੱਚ ਦੇਣਾ ਪੈਂਦਾ। ਤੇ ਟਰਾਲੀ 'ਚ ਦੇਖੋ ਤੂੜੀ ਕਿਵੇਂ ਗਿਰਦੀ ਆ ਬਰੋਲਾ। ਖੇਤ ਦੇ ਆਲੇ ਦੁਆਲੇ ਘੇਰਾ ਲਾ ਕੇ ਤੇ ਫਿਰ ਹਲਾਈ ਬਗਲਦਾ ਏ ਡਰਾਈਵਰ ਸਾਹਿਬ। ਸੋਲਾਂ ਸੌ ਚੱਕਰ ਤੇ ਚੱਲੀ ਜਾਂਦਾ ਏ ਵਧੀਆ। ਤੇ ਮੂਹਰੇ ਆ ਜਾਲੀ ਦਾ ਬਹੁਤ ਫਾਇਦਾ ਜਿਹੜੀ ਘੁੰਮਦੀ ਆ ਗਰਦੇ ਗੁਰਦੇ ਤੋਂ। ਆਵਾਜ਼ ਸੁਣੋ। ਤੇ ਬਾਕੀ ਆਹ ਪਿੰਡ ਹੈਗਾ ਕੰਮ ਕਾਫੀ, ਡੇਢ ਕੁ ਸੌ ਟਰਾਲੀ ਦਾ ਗੇੜ ਹੈਗਾ ਉਰੇ, ਉਰੀ ਚੱਲੂਗਾ ਹੁਣ ਪੰਜ ਚਾਰ ਦਿਨ। ਤੇ ਰਿਸ਼ਤੇਦਾਰੀ 'ਚ ਆਪਣਾ ਇੱਕ ਦਿਹਾੜੀ ਦਾ ਕੰਮ ਰਹਿੰਦਾ, ਉਹੀ ਪੰਦਰਾਂ ਕੁ ਟਰਾਲੀਆਂ ਦਾ ਗੇੜ ਆ ਉੱਥੇ ਵਿੱਚ ਨੂੰ ਜਾ ਕੇ ਉਹ ਕੱਢ ਆਵਾਂਗੇ ਕਿਸੇ ਦਿਨ। ਤੇ ਬਾਕੀ ਹੁਣ ਚੱਲਦੇ ਆ ਪਿੰਡ ਨੂੰ, ਚੱਲੀਏ। ਮੱਕੀ ਵੱਲ ਮਾਰਨ ਆਏ ਤੀ ਗੇੜਾ ਜੀ। ਆਹ ਆਪਣੀ ਮੱਕੀ ਗੰਨੇ ਵਾਲੀ ਜਗ੍ਹਾ ਤੇ ਲਾਈ ਹੋਈ ਆ, ਅਚਾਰ ਲਈ ਬੀਜਤੀ ਤੀ ਆਪਾਂ। ਤੇ ਬਾਕੀ ਦੋ ਪਾਣੀ ਲੱਗ ਗਏ ਇਹਨੂੰ। ਤੇ ਹੁਣ ਸੁੰਡੀ ਦੀ ਸਪਰੇਅ ਕਰਾ ਕੇ ਫੇਰ ਕਰਾਵਾਂਗੇ ਕੱਖਾਂ ਦੀ, ਕੱਖ ਵੀ ਜੰਮ ਚੱਲੇ। ਆ ਦੇਖੋ ਤੇ ਬਾਕੀ ਇੱਧਰਲੇ ਪਾਸੇ ਖੜੀ ਆ ਮੱਕੀ ਆਪਣੀ ਤੇਰਾਂ ਅਠਾਹਠ ਦਾਨਵੀਰ ਵਾਲਿਆਂ ਦੀ, ਤੇ ਇਹ ਵੀ ਪੂਰੀ ਵਧੀਆ ਖੜੀ ਆ ਸਾਰੀ ਇੱਕ ਸਾਰ। ਤੇ ਇਹ ਵੀ ਗੱਠ ਪਾੜਨ ਲੱਗ ਗਈ ਛੱਲੀ ਵਾਲੀ। ਆ ਦੇਖੋ, ਹੁਣ ਜਿੰਨਾ ਜ਼ਿਆਦਾ ਮੱਕੀ ਨੂੰ ਪਾਣੀ ਆਵੇ, ਗਿੱਲੀ ਰਹੇ ਹੇਠੋਂ ਧਰਤੀ, ਉਨਾ ਵਧੀਆ, ਤੇ ਸੋਕਾ ਨਹੀਂ ਲੱਗਣਾ ਚਾਹੀਦਾ ਮੱਕੀ ਨੂੰ। ਤੇ ਆਪਾਂ ਵੀ ਨਾਲ ਹੁੰਦੀ ਪਾਣੀ ਮੋੜੀ ਜਾਂਦੇ ਆ, ਤੇ ਟਾਂਡਿਆਂ ਨੂੰ ਡਬਲ ਡਬਲ ਛੱਲੀਆਂ ਲੱਗਣਗੀਆਂ। ਤੇ ਆਹ ਦੇਖੋ, ਨਸਾਰਾ ਜਿਹਾ ਝੰਡਾ ਜਿਹਾ ਕੱਢਣ ਲੱਗ ਗਈ, ਤੇ ਪਾਣੀ ਮੋੜਦੇ ਆ ਇਹਨੂੰ ਵੀ। ਤੇ ਇਹ ਭਰੇ ਗਈ ਸਾਰੀ ਉਹ ਮੱਕੀ ਆਪਣੀ। ਬਾਕੀ ਮਾਜਰੀ ਵਾਲੀ ਮੋਟਰ ਤੇ ਵੀ ਕਰਕੇ ਆਉਣੇ ਆ ਪਾਣੀ, ਉੱਥੇ ਵੀ ਪੈਂਦਾ ਏ। ਤੇ ਆਹ ਦੇਖੋ, ਇੱਧਰਲੇ ਪਾਸਿਓਂ ਖੇਤ ਹੋ ਗਿਆ ਚਿੱਟਾ, ਇਹਨੂੰ ਹੁਣ ਛੱਡਦੇ ਆ ਪਾਣੀ। ਤੇ ਸੁੰਡੀ ਦਾ ਹੀ ਬਹੁਤ ਜ਼ਿਆਦਾ ਅਟੈਕ ਤੀ, ਤੇ ਪਹਿਲਾਂ ਆਪਾਂ ਕਰਵਾਤੀ ਦੀ ਸਪਰੇਅ, ਹੁਣ ਸਹੀ ਆ, ਸੁੰਡੀ ਹੈ ਨਹੀਂ, ਸਾਫ ਆ ਮੱਕੀ ਐਨ। ਆਪਾਂ ਕਰਾਈ ਤੀ ਡੈਲੀਗੇਟ ਸਪਰੇਅ ਕਰੀ ਤੀ ਸੁੰਡੀ ਤੋਂ। ਬਾਕੀ ਜਿੰਕ ਪਾਤਾ ਦੀ ਯਾਰਾ ਦਾ ਵਿੱਚ। ਬਾਕੀ ਛੱਡਦੇ ਆ ਇਹਨੂੰ ਵੀ ਪਾਣੀ।